ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਗੁਰਵੀਰ ਨਾਲ ਮਿਲਾਉਂਦੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਦਿੰਦੇ ਹਾਂ ਜਾਣਕਾਰੀ, ਕਰਾਉਣੇ ਬਾਈ ਤੋਂ ਵੱਡੇ ਵੱਡੇ ਧਮਾਕੇ। ਆਓ ਜੋ ਵੀਰੇ, ਅੱਗੇ ਕਰਦੇ ਵੀਡੀਓ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਵਧੀਆ ਬਾਈ। ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਹੁਣ ਤਾਂ ਕੁਛ ਮੰਦੀ ਹੈ ਯਾਰ, ਸੀਜ਼ਨ ਦਾ ਕਰਕੇ।
ਠੀਕ ਹੈ।
ਲੋਕ ਕੰਮ ਧੰਦੇ ਪੈ ਰਹੇ ਆ।
ਹਾਂ ਬਾਈ।
ਹਾਂਜੀ।
ਕਰੀਏ ਵੀਡੀਓ ਕੰਟੀਨਿਊ ਬਾਈ?
ਹਾਂਜੀ ਹਾਂਜੀ।
ਨਿਊ ਹਾਲੈਂਡ ਛੱਤੀ ਤੀਹ, ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ। ਬਾਈ, ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਸਾਰਾ ਓਰੀਜਨਲ ਆ ਬਈ, A to Z।
ਕਿਤੇ ਕਲਮ ਨਹੀਂ ਲੱਗੀ ਬਾਈ?
ਕਿਤੇ ਕਲਮ ਨਹੀਂ ਲੱਗੀ।
ਠੀਕ ਹੈ ਬਾਈ। ਇਹ ਪੰਜਾਹ ਐਚ ਪੀ ਚ ਆਉਂਦਾ ਨਾ ਬਾਈ?
ਇਹ ਪੰਜਾਹ ਐਚ ਪੀ ਚ ਸੁਪਰ।
ਠੀਕ ਹੈ ਬਾਈ।
ਤਿੰਨ ਸਪੀਡ।
ਠੀਕ ਹੈ ਵੀਰੇ। ਠੀਕ ਹੈ।
ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ। ਜੇ ਬਾਈ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ?
ਅਗਲੇ ਟਾਇਰ ਹੈਗੇ ਸੱਠ ਤੋਂ ਪੈਂਹਠ ਪਰਸੈਂਟ।
ਹਾਂਜੀ ਬਾਈ।
ਤੇ ਪਿਛਲੇ ਟਾਇਰ ਹੈ ਨੱਬੇ ਪਰਸੈਂਟ।
ਠੀਕ ਹੈ ਬਾਈ। ਰਿਮ ਰੁਮ ਵੀ ਵਧੀਆ ਪਏ ਆ।
ਸਾਰਾ ਓਰੀਜਨਲ ਟਰੈਕਟਰ ਨਵਾਂ ਪਿਆ ਜਮਾ।
ਹੂੰ ਸਮਾਨ ਇਹਦੇ ਨਾਲ ਸਾਰੇ ਹੀ ਮਿਲ ਜੂ ਬਾਈ?
ਟੋਟਲ।
ਠੀਕ ਹੈ।
ਫੱਟੀ ਇਹਦੇ ਮਗਰ ਪਾਈ ਹੋਈ ਹੈ, ਟਾਪ ਲਿੰਕ ਘਰੇ ਪਈ ਹੈ, ਛਤਰੀ ਨਵੀਂ ਹੈ।
ਹਾਂਜੀ ਬਾਈ।
ਸਾਰਾ ਓਕੇ ਹੈ ਜਮਾ।
ਠੀਕ ਹੈ ਬਾਈ। ਬਾਈ, ਹਰਿਆਣਾ ਨੰਬਰ ਸੀਗੇ ਪੰਜਾਬ?
ਇਹ ਹਰਿਆਣਾ ਨੰਬਰ ਹੈ ਜੀ, ਐਨਓਸੀ ਮਿਲ ਜੂ।
ਠੀਕ ਹੈ ਬਾਈ। ਐਨਓਸੀ ਦਾ ਖਰਚਾ ਤੁਹਾਡੀ ਹੋਊਗਾ?
ਉਹ ਐਨਓਸੀ ਦਾ ਖਰਚਾ ਸਾਡਾ ਜੀ।
ਬੀਮੇ ਦਾ ਵੀ ਮਾ- ਮਾਲਕ ਦਾ।
ਬੀਮਾ ਮਾਲਕ ਕਰਾ ਕੇ ਦੇ ਦੂਗਾ, ਨਾਲੇ ਉਹਨਾਂ ਨਾਂ ਕਰਾਉਣ ਵੇਲੇ ਕੰਮ ਆ ਜੂਗਾ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੀ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਟਰੈਕਟਰ ਦੇ ਦਾਂਗੇ ਬਈ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਪੰਜ ਹਜ਼ਾਰ ਹੋਰ ਡਿਸਕਾਊਂਟ।
ਠੀਕ ਹੈ ਬਾਈ।
ਸੌਦਾ ਕਰੇ ਬਾਅਦ ਅਗਲਾ ਘਟਾ ਲੇ ਵੀ ਕਹਦੇ ਵੀਡੀਓ ਦੇਖ ਕੇ ਆਇਆ, ਸੌਦਾ ਕਰੇ ਬਾਅਦ ਪੰਜ ਹਜ਼ਾਰ ਛੱਡ ਦਾਂਗੇ।
ਠੀਕ ਹੈ ਵੀਰੇ। ਇਹ ਤੋਂ ਬਾਅਦ ਸੋਨਾਲੀਕਾ ਪੈਂਤੀ ਵਾਲਾ ਬਾਈ, ਦੋ ਹਜ਼ਾਰ ਸੱਤ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ।
ਡਬਲ ਕਲੱਚ ਹੈ।
ਠੀਕ ਹੈ ਬਾਈ।
ਚਾਰੇ ਟਾਇਰ ਜਮਾ ਨਵੇਂ ਆ, ਬਿੱਲ ਮਿਲੂਗਾ।
ਠੀਕ ਹੈ ਬਾਈ ਟਾਇਰਾਂ ਦਾ।
ਬੈਟਰੀ ਜਮਾ ਨਵੀਂ ਹੈ।
ਠੀਕ ਹੈ ਬਾਈ। ਬੈਟਰੀ ਦਾ ਬਿੱਲ ਵੀ ਮਿਲ ਜੂ ਬਾਈ?
ਬੈਟਰੀ ਦਾ ਹੀ ਮਿਲ ਜੂ, ਸਾਲ ਦੀ ਗਾਰੰਟੀ ਹੈ।
ਠੀਕ ਹੈ ਬਾਈ। ਜੇ ਆਪਾਂ ਇਹਦੇ ਰੰਗ ਦੀ ਗੱਲ ਕਰੀਏ ਬਾਈ?
ਰੰਗ ਸ਼ੋਰ ਇਹਨਾਂ ਨਾਲ ਮਗਰਾੜ ਥੋੜੇ ਥੋੜੇ ਪੇਂਟ ਹੋਏ ਹੈ।
ਹਲਕੀ ਫੁਲਕੀ ਟੱਚਿੰਗ।
ਹਲਕੀ ਫੁਲਕੀ ਟੱਚਿੰਗ ਹੈਗੀ ਹੈ।
ਠੀਕ ਹੈ ਬਾਈ।
ਇਹ ਛੀ ਝੀਰੀ ਹੈ, ਡਬਲ ਕਲੱਚ ਹੈ।
ਠੀਕ ਹੈ ਬਾਈ। ਇਹ ਪੈਂਤੀ ਐਚ ਪੀ ਚ ਆਉਂਦਾ ਨਾ ਬਾਈ?
ਇਹ ਪੈਂਤੀ ਐਚ ਪੀ ਚ ਆਉਂਦਾ ਬਾਈ। ਇਹ ਟਰੈਕਟਰ ਦਾ ਖਰਚਾ ਨਹੀਂ ਹੁੰਦਾ ਜਮਾ ਹੀ, ਬਹੁਤ ਘੱਟ ਖਰਚਾ ਹੈ।
ਠੀਕ ਹੈ। ਹਾਂ ਬਾਈ, ਆਹ ਦੇਖੋ, ਆਹ ਰੰਗ ਇੱਥੇ ਵੀ ਪੂਰਾ ਵਧੀਆ ਸਾਫ਼ ਪਿਆ ਨਾ ਬਾਈ?
ਨਹੀਂ, ਪੂਰਾ ਵਧੀਆ ਪਿਆ।
ਹੂੰ, ਇੰਜਨ ਦੇ ਰੰਗ। ਇਹਦੇ ਨਾਲ ਸਮਾਨ ਸਾਰੇ ਹੀ ਮਿਲ ਜੂ ਬਾਈ?
ਹਾਂ, ਇਹਦੇ ਨਾਲ ਸਮਾਨ ਸਾਰੇ ਮਿਲ ਜੂ ਬਾਈ। ਡੰਡਾ ਫੱਟੀ ਫੱਟੀ ਹੈਗੀ ਹੈ, ਟਾਪ ਲਿੰਕ ਘਰੇ ਪਈ ਹੈ, ਟਾਪ ਲਿੰਕ ਵੀ ਨਾਲ ਹੀ ਹੈ।
ਠੀਕ। ਹਾਂਜੀ ਬਾਈ।
ਛਤਰੀ ਛੁਤਰੀ ਨਵੀਂ ਲੱਗੀ ਹੈ ਵਧੀਆ।
ਠੀਕ ਹੈ ਬਾਈ। ਬੰਦਾ ਬਾਹ ਕੇ ਤਸੱਲੀ ਕਰਕੇ ਲੈ ਜਾਣਾ ਬਾਈ।
ਬਾਹ ਕੇ ਤਸੱਲੀ ਕਰਕੇ ਲੈ ਜੇ।
ਮੇਨ ਯਾਰ ਕਾਪੀ ਕਾਗਜ਼ ਹੈ, ਕਾਪੀ ਕਾਗਜ਼ ਤੇ ਆਪਣੇ ਖੋਲ੍ਹ
ਬਾਈ ਜੀ, ਹਰਿਆਣਾ ਨੰਬਰ ਹੈ, ਚਿੱਪ ਵਾਲੀ ਕਾਪੀ ਹੈ, ਆਨਲਾਈਨ ਚੜ੍ਹਦੀ ਹੈ, ਆਧਾਰ ਕਾਰਡ ਨਾਲ ਮਿਲੂਗਾ।
ਠੀਕ ਹੈ। ਠੀਕ ਹੈ ਬਾਈ। ਇਹਦਾ ਐਫੀਡੇਵਿਟ ਮਿਲੂ ਨਾ ਬਾਈ?
ਐਫੀਡੇਵਿਟ ਮਿਲੂਗਾ, ਇਹ ਨਾਂ ਨਹੀਂ ਹੁੰਦਾ ਬਾਈ ਜੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ?
ਇਹ ਬਾਈ ਹਾਂ ਤੇ ਨਾ ਦੋ ਲੱਖ ਪਚਵੰਜਾ ਹਜ਼ਾਰ ਦਾ।
ਠੀਕ ਹੈ ਬਾਈ।
ਇਹ ਤੋਂ ਬਾਅਦ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ।
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਦੋ ਹਜ਼ਾਰ ਗਿਆਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ। ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਸਾਰਾ ਓਰੀਜਨਲ ਆ ਬਾਈ।
ਠੀਕ ਹੈ ਬਾਈ, ਕਿਤੇ ਕਲਮ ਨਹੀਂ ਲੱਗੀ ਬਾਈ?
ਨਹੀਂ, ਸਾਰਾ ਓਰੀਜਨਲ ਹੈ।
ਠੀਕ ਹੈ ਬਾਈ, ਇਹ ਕਿੰਨੇ ਐਚ ਪੀ ਚ ਆਉਂਦਾ ਬਾਈ ਇਹ?
ਇਹ ਯਾਰ ਪਚਵੰਜਾ ਐਚ ਪੀ ਹੁੰਦਾ।
ਠੀਕ ਹੈ ਬਾਈ, ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ?
ਅਗਲੇ ਟਾਇਰ ਤਾਂ ਹੈਗੇ ਪੰਜਾਹ ਪਰਸੈਂਟ, ਪਿਛਲੇ ਟਾਇਰ ਜਮਾ ਨਵੇਂ, ਬਿੱਲ ਮਿਲ ਜੂਗਾ।
ਹਾਂਜੀ ਬਾਈ। ਠੀਕ ਹੈ ਬਾਈ।
ਸਮਾਨ ਇਹਦੇ ਨਾਲ ਵੀ ਸਾਰਾ ਹੈ,
ਰਿਮ ਵੀ ਵਧੀਆ ਪਿਆ ਨਾ ਬਾਈ, ਰਿਮਾਂ ਦੇ ਰੰਗ ਰੁੰਗ ਤਾਂ ਨਹੀਂ ਬੱਚੇ ਬਾਈ?
ਸਾਰਾ ਓਰੀਜਨਲ ਆ ਬਾਈ,
ਠੀਕ ਹੈ ਬਾਈ, ਸਮਾਨ ਇਹਦੇ ਨਾਲ ਵੀ ਸਾਰੇ ਹੀ ਆ ਬਾਈ?
ਸਾਰਾ ਸਮਾਨ ਆ ਬਾਈ।
ਠੀਕ ਹੈ ਬਾਈ, ਇਹ ਆਪਾਂ ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਦੇ ਦਾਂਗੇ ਬਈ ਤਿੰਨ ਲੱਖ ਤੇ ਸੱਠ ਹਜ਼ਾਰ ਦਾ। ਸਰ ਸਰਸਾ ਨੰਬਰ ਹੈ, ਐਨਓਸੀ ਕਟਾ ਕੇ ਦੇਵਾਂਗੇ,
ਜੇ ਕੋਈ ਠੀਕ ਹੈ ਬਾਈ, ਇਹ ਲੋਨ ਵੀ ਕਰਾ ਦਿੰਦੇ ਹੋ ਬਾਈ ਤੁਸੀਂ?
ਲੋਨ ਵੀ ਕਰਾ ਦਿੰਨੇ ਆ।
ਠੀਕ ਹੈ ਬਾਈ।
ਜੇ ਕਿਸੇ ਨੇ ਟਰੈਕਟਰ ਵਿੱਚ ਕਟਾਉਣਾ, ਉਹ ਵੀ ਕੱਟ ਲੈਂਦੇ ਆ।
ਠੀਕ ਹੈ ਬਾਈ, ਇਹ ਤੋਂ ਬਾਅਦ ਫਾਰਮ ਟਰੈਕ ਪੈਂਤੀ ਵਾਲਾ ਬਾਈ।
ਇਹ ਪੈਂਤੀ ਚੈਂਪੀਅਨ ਹੈ ਜੀ।
ਠੀਕ ਹੈ ਬਾਈ, ਦੋ ਹਜ਼ਾਰ ਛੇ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਸਾਰਾ ਓਰੀਜਨਲ ਆ ਬਈ, A to Z, ਕਿਤੇ ਕਲਮ ਹੀ ਨਹੀਂ ਲੱਗੀ ਇਹਦੇ।
ਠੀਕ ਹੈ, ਕਿਤੇ ਕਲਮ ਨਹੀਂ ਲੱਗੀ ਬਾਈ?
ਇਹਦੇ ਸਟicker ਸਟੂਕਰ ਵੀ ਨਾਲ ਦੇ ਆ, ਸਾਰਾ ਕੁਝ।
ਠੀਕ ਹੈ ਬਾਈ, ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ?
ਅਗਲੇ ਟਾਇਰ ਤਾਂ ਜਮਾਂ ਨਵੇਂ ਆ, ਪਿਛਲੇ ਟਾਇਰ ਹੈਗੇ ਪਚੱਤਰ ਪਰਸੈਂਟ ਅਪੋਲੋ ਦੇ।
ਹਾਂਜੀ ਬਾਈ। ਠੀਕ ਹੈ ਬਾਈ।
ਰਿਮ ਰੁਮ ਦਿਖਾ ਦੇ ਬਾਈ ਉਹਨੂੰ, ਐਨ ਜਮਾਂ ਸ਼ੀਸ਼ੇ ਵਰਗੇ ਮਗਰਾੜ ਰਿਮ ਹੈ, ਓਰੀਜਨਲ ਹੈ।
ਠੀਕ ਹੈ ਬਾਈ, ਇਹ ਜ- ਜਿਵੇਂ ਖੜਾ ਬਾਈ ਐਂ ਮਿਲੂ?
ਇਹ ਆਈ ਮਿਲੂ, ਇਹ ਨਾ ਛਤਰੀ ਹੈ ਨਹੀਂ ਯਾਰ, ਟਾਪ ਟਾਪ ਲਿੰਕ ਹੈਗੀ ਹੈ, ਫੱਟੀ ਇਹਦੇ ਮਗਰ ਪਾਈ ਰੱਖੀ ਹੈ।
ਠੀਕ ਹੈ ਬਾਈ, ਜੇ ਕੋਈ ਛਤਰੀ ਨੇ ਵਿੱਚ ਲੈਣੀ ਆ ਉਸ ਸੌਦੇ ਫਿਰ ਮਾੜਾ ਮੋਟਾ ਵੱਧ ਘੱਟ ਹੋ ਜਾਣ।
ਕੋਈ ਨਹੀਂ ਆਏ ਤਾਂ ਵੱਧ ਘੱਟ ਹੋ ਜੂ, ਛਤਰੀ ਵੀ ਦੇ ਦਾਂਗੇ।
ਠੀਕ ਹੈ ਬਾਈ। ਇਹ ਬਾਈ ਨੰਬਰ ਕਿੱਥੋਂ ਦਾ ਇਹ?
ਇਹ ਨੰਬਰ ਹੈ ਹਰਿਆਣਾ ਜੀ।
ਠੀਕ ਹੈ ਬਈ, ਐਫੀਡੇਵਿਟ ਮਿਲੂ ਹਨਾ?
ਇਹਦਾ ਐਫੀਡੇਵਿਟ ਹੀ ਮਿਲੂ, ਇਹਦੀ ਵੀ ਚਿੱਪ ਵਾਲੀ ਕਾਪੀ, ਆਧਾਰ ਕਾਰਡ ਮਿਲ ਜੂ ਨਾਲ।
ਠੀਕ ਹੈ ਬਾਈ। ਠੀਕ ਹੈ ਬਾਈ, ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ, ਕਿੰਨੇ ਦਾ ਛੱਡ ਦਾਂਗੇ ਬਾਈ ਇਹ?
ਇਹ ਬਾਈ ਦੋ ਲੱਖ ਰੁਪਈਆਂ ਦਾ, ਇਹਦਾ ਰੇਟ ਪਹਿਲਾਂ ਹੀ ਜਾਇਜ਼ ਭਰਿਆ, ਦੋ ਲੱਖ ਦਾ ਦੇ ਦਾਂਗੇ। ਕੋਈ ਆ ਕੇ ਬਾਹ ਕੇ ਤਸੱਲੀ ਕਰਕੇ ਲਿਆ ਸਕਦਾ।
ਠੀਕ ਹੈ। ਠੀਕ ਹੈ ਬਾਈ, ਇਹ ਤੋਂ ਬਾਅਦ ਬਾਈ ਆਪਣਾ
ਆ ਫਾਰਮ ਪੰਤਾਲੀ ਹੈ।
ਫਾਰਮ ਟਰੈਕ ਪੰਤਾਲੀ ਵਾਲਾ ਬਾਈ।
ਹਾਂਜੀ।
ਦੋ ਹਜ਼ਾਰ ਛੇ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ।
ਹਾਂਜੀ।
ਬਾਈ ਇਹ ਬਾਈ ਦੇ ਰੰਗ ਦੀ ਗੱਲ ਕਰੀਏ?
ਰੰਗ ਵੀ ਓਰੀਜਨਲ ਹੈ।
ਕਿਤੇ ਕਲਮ ਨਹੀਂ ਲੱਗੀ ਬਾਈ?
ਨਾ,
ਠੀਕ ਹੈ ਬਾਈ, ਕਿੰਨੇ ਐਚ ਪੀ ਚ ਆਉਂਦਾ ਬਾਈ ਇਹ?
ਇਹ ਪੰਤਾਲੀ ਐਚ ਪੀ ਚ, ਚਾਰੇ ਟਾਇਰ ਜਮਾਂ ਨਵੇਂ ਆ, ਕੱਲ੍ਹ ਹੀ ਚੜਾਏ ਆ, ਬਿੱਲ ਮਿਲ ਜੂਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਬਾਕੀ ਰਿੰਮਾਂ ਰੁੰਮਾਂ ਦਾ ਪਿਆ ਸ਼ੀਸ਼ੇ ਵਰਗਾ ਟਰੈਕਟਰ, ਰਿਮ ਮਗਰਾੜ ਹੈ ਚਿੱਟੇ ਚਿੱਟੇ,
ਹਾਂਜੀ ਬਾਈ, ਸਮਾਨ ਇਹਦੇ ਨਾਲ ਵੀ ਸਾਰੀ ਆ ਬਾਈ?
ਸਾਰਾ ਸਮਾਨ ਆ ਬਾਈ।
ਠੀਕ ਹੈ ਬਾਈ, ਇਹ ਨੰਬਰ ਕਿੱਥੋਂ ਦਾ ਬਾਈ ਇਹ?
ਹਰਿਆਣਾ ਨੰਬਰ ਆ ਬਾਈ ਜੀ।
ਠੀਕ ਹੈ ਬਾਈ, ਇਹਦੇ ਨਾਲ ਐਫੀਡੇਵਿਟ ਮਿਲੂ ਹਨਾ ਬਾਈ?
ਇਹਦਾ ਐਫੀਡੇਵਿਟ ਮਿਲੂਗਾ, ਨਾ ਨਹੀਂ ਹੁੰਦਾ ਇਹ।
ਠੀਕ ਹੈ ਬਾਈ, ਡਿਮਾਂਡ ਠੀਕ ਹੈ ਬਾਈ, ਡਿਮਾਂਡ ਤਾਂ ਹੈਗੀ ਆ ਆਪਣੀ ਬਾਈ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ, ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਇਹ ਦੇਵਾਂਗੇ ਬਾਈ ਦੋ ਲੱਖ ਚਾਲੀ ਹਜ਼ਾਰ।
ਦੋ ਲੱਖ ਚਾਲੀ ਹਜ਼ਾਰ ਦਾ। ਇਸ ਤੋਂ ਬਾਅਦ ਬਾਈ ਆਪਣੇ ਕੋਲ
ਉਹ ਫਾਰਮ ਸੱਠ ਆ ਜਾ।
ਫਾਰਮ ਟਰੈਕ ਸੱਠ, ਇਹ ਕਿੰਨਾ ਮਾਡਲ ਆ ਬਾਈ ਇਹ?
ਦੋ ਹਜ਼ਾਰ ਸੱਤ ਮਾਡਲ ਹੈ ਜੀ।
ਦੋ ਹਜ਼ਾਰ ਸੱਤ ਮਾਡਲ। ਡਿਮਾਂਡ ਕਿੰਨੀ ਰੱਖੀ ਹੈ ਬਾਈ ਆਪਾਂ ਇਹਦੀ?
ਇਹਦੀ ਦੋ ਲੱਖ ਅੱਸੀ ਹਜ਼ਾਰ।
ਠੀਕ ਹੈ ਬਾਈ, ਦੋ ਲੱਖ ਅੱਸੀ ਹਜ਼ਾਰ ਬਾਈ ਦੀ ਡਿਮਾਂਡ ਆ। ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੀਜਨਲ ਹੈ ਵੀਰੇ, ਸਾਰਾ ਸਾਰਾ ਟਰੈਕਟਰ ਰੀਜਨਲ ਹੈ ਇਹ।
ਠੀਕ ਹੈ ਬਾਈ, ਕਿਤੇ ਕਲਮ ਨਹੀਂ ਲੱਗੀ ਬਾਈ?
ਕਿਤੇ ਕਲਮ ਨਹੀਂ ਲੱਗੀ।
ਟਾਇਰ ਇਹਦੇ ਵੀ ਜਮਾ ਨਵੇਂ ਪਵਾ ਰੱਖਿਆ ਬਾਈ।
ਚਾਰੇ ਨਵੇਂ ਆ ਬਈ ਟਾਇਰ, ਬਿੱਲ ਮਿਲੂਗਾ ਟਾਇਰਾਂ ਦਾ।
ਠੀਕ ਹੈ। ਆ ਸਾਰੇ ਟਰੈਕਟਰ ਹੈ ਬਾਈ, ਟਾਇਰ ਜਮਾ ਨਵੇਂ ਆ ਤੁਹਾਡੇ ਹਨਾ?
ਨਵੇਂ ਆ ਬਈ ਆਪਣੇ ਟਰੈਕਟਰਾਂ ਦੇ ਟਾਇਰ।
ਹੂੰ, ਸਮਾਨ ਇਹਦੇ ਨਾਲ ਵੀ ਸਾਰੀ ਹੈ ਬਾਈ?
ਇਹਨਾਂ ਸਾਰਾ ਸਮਾਨ ਆ ਬਈ, ਬਾਹ ਕੇ ਤਸੱਲੀ ਕਰਕੇ ਲਿਆ ਸਕਦਾ ਅਗਲਾ। ਡਬਲ ਕਲੱਚ ਟਰੈਕਟਰ ਹੈ।
ਹਾਂ ਬਾਈ, ਠੀਕ ਹੈ ਬਾਈ। ਇਹ ਕਿੰਨੇ ਐਚ ਪੀ ਚ ਆ ਗਿਆ?
ਨਹੀਂ, ਇਹ ਪੰਜਾਹ ਐਚ ਪੀ ਹੁੰਦਾ ਬਈ।
ਪੰਜਾਹ ਐਚ ਪੰਜਾਹ ਐਚ ਪੀ, ਠੀਕ ਹੈ ਬਾਈ। ਡਿਮਾਂਡ ਤਾਂ ਸੀਗੀ ਬਾਈ ਆਪਣੀ ਇਹਦੀ ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ।
ਹਾਂਜੀ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਇਹ ਟਰੈਕਟਰ ਛੱਡ ਦਾਂਗੇ ਦੋ ਲੱਖ ਪਚਵੰਜਾ ਹਜ਼ਾਰ ਦਾ।
ਦੋ ਲੱਖ ਪਚਵੰਜਾ ਹਜ਼ਾਰ, ਜੇ ਕੋਈ ਵੀਡੀਓ ਦੇਖ ਕੇ ਆਊ ਬਾਈ ਆਪਣੀ।
ਪੰਜ ਹਜ਼ਾਰ ਦਾ ਬਈ ਸੌਦਾ ਕਰੇ ਬਾਅਦ ਡਿਸਕਾਊਂਟ ਕਰ ਲਿਆ ਅਗਲਾ, ਕਹਿੰਦੇ ਵੀਡੀਓ ਦੇਖ ਕੇ ਆਇਆ, ਪਹਿਲਾਂ ਬੇਸ਼ੱਕ ਨਾ ਦੱਸੇ।
ਠੀਕ ਹੈ ਬਾਈ। ਆਪਣੇ ਬਾਈ ਜਿਹੜੇ ਟਰੈਕਟਰ ਹੁੰਦੇ ਆ, ਇਹ ਕਿੰਨੇ ਟਾਈਮ ਦੀ ਆਪਣੀ ਵੀ ਤਸੱਲੀ ਹੁੰਦੀ ਹੈ ਵੀ ਕਿੰਨਾ ਟਾਈਮ ਬੰਦਾ ਰੱਖ ਸਕਦਾ ਵੀ ਬੰਦੇ ਨੂੰ ਨਾ ਫਿੱਟ ਬੈਠੇ?
ਹਾਂਜੀ। ਇਹ ਹਫਤਾ ਬਾਅਦ ਕੇ ਪਾਸ ਕਰ ਲਿਆ ਅਗਲਾ।
ਠੀਕ ਹੈ ਬਾਈ, ਹਫ਼ਤਾ ਬਾਅਦ ਵੀ ਬੰਦੇ ਨਾ ਪਸੰਦ ਬੈਠੇ ਵੀ ਮੋੜ ਦੇ ਹਨਾ ਬਾਈ।
ਹਾਂਜੀ, ਬਾਕੀ ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ ਹੁੰਦੀ। ਬਾਕੀ ਇੱਥੇ ਤਸੱਲੀ ਨਾਲ ਟਰਾਈ ਮਾਰ ਕੇ ਲਿਆਓ, ਜੇ ਕਿਸੇ ਨੇ ਬਾਹ ਕੇ ਦੇਖਣਾ ਘਰੋਂ ਆ ਕੇ ਟਰੈਕਟਰ ਲਿਆ ਸਕਦਾ।
ਠੀਕ ਹੈ ਬਾਈ।
ਹਾਂਜੀ।
ਮੇਨ ਬਾਈ ਹਫ਼ਤਾ ਵੀ ਬਹੁਤ ਆ ਬਾਈ
ਤਾਂ ਬਈ ਅਗਲੇ ਨੂੰ ਚਲਾਉਣ ਸਾਰੀ ਲੱਗ ਜਾਂਦਾ, ਸਟਾਰਟ ਕਰਨ ਵੇਲੇ ਹੀ ਲੱਗ ਜਾਂਦਾ ਵੀ ਕਿਵੇਂ।
ਅੱਗੇ ਨਾ। ਹੂੰ, ਉਹ ਤੋਂ ਬਾਈ ਹਫ਼ਤਾ ਵੀ ਤੁਸੀਂ ਬਹੁਤ ਦਿੱਤਾ ਯਾਰ।
ਹਾਂ, ਹਫਤਾ ਬਹੁਤ ਹੁੰਦਾ।
ਹੂੰ, ਵੀ ਬਾਅਦ ਚ ਬੰਦਾ ਪੇਮੈਂਟ ਕਰ ਜੇ ਭਲਾ ਦੀ ਹਨਾ ਬਾਈ।
ਹਾਂ, ਕੋਈ ਦਿੱਕਤ ਨਹੀਂ।
ਹਾਂਜੀ ਬਾਈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਸਤਾਨਵੇਂ ਦੋ ਉਨਾਨਵੇਂ ਉਨਤਾਲੀ ਨੌ ਇਕਿਆਸੀ।
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ ਜੀ, ਧੰਨਵਾਦ।